ਨਾਂਗੇ ਚ ਭਾਈ ਆਇਆ ਜੋ ਮੱਥਾ ਟੇਕ ਲਓ ਤੁਸੀਂ, ਐ ਮੱਥਾ ਟੇਕ ਲਓ, ਆਜੋ ਐ ਟੇਕ ਲਓ ਮੱਥਾ, ਐ ਮੱਥਾ ਟੇਕ ਲਓ ਭਾਈ।
ਕੀ ਚੀਜ਼ ਬੋਲਦੇ ਨੇ ਜੀ?
ਇਹ ਬਾਬਾ ਹੈ, ਬਾਬੇ ਦੀ ਦੇਹ ਹੈ।
ਅੱਛਾ, ਬਾਬਾ ਜੀ ਦੀ ਹੈ ਜੀ। ਧੰਨ ਧੰਨ ਬਾਬਾ ਜੋਗੀ ਪੀਰ ਜੀ। ਸਾਥੀ ਪਿਆਰਿਓ, ਤਕਰੀਬਨ 300 ਸਾਲ ਪੁਰਾਣੀ, ਲਗਭਗ 1300 ਦੀ ਹੈ, ਜਦੋਂ ਦੇਸ਼ ਛੋਟੇ-ਛੋਟੇ ਰਜਵਾੜਿਆਂ ਦੇ ਵਿੱਚ ਵੰਡਿਆ ਹੋਇਆ ਸੀ। ਚਾਹਲ ਵੰਸ਼ ਦੀ ਆਪਣੀ ਇੱਕ ਰਿਆਸਤ ਸੀ, ਜਿੱਥੇ ਅੱਜ ਕੱਲ੍ਹ ਮਾਲਵੇ ਦਾ ਜ਼ਿਲ੍ਹਾ ਮਾਨਸਾ ਹੈ। ਚਹਿਲਾਂ ਦਾ ਮੁੱਢ ਪਿੰਡ ਰੱਲਾ ਤੇ ਜੋਗਾ ਜ਼ਿਲ੍ਹਾ ਮਾਨਸਾ ਹੈ। ਚਹਿਲਾਂ ਦੀ ਰਿਆਸਤ ਨਾਲ ਪਠਾਣਾਂ ਦੀਆਂ ਤਿੰਨ ਰਿਆਸਤਾਂ ਲੱਗਦੀਆਂ ਹੁੰਦੀਆਂ ਸਨ। ਸਾਥੀ ਪਿਆਰਿਓ, ਜੇ ਤੁਹਾਨੂੰ ਆਪਣੇ ਵਲੌਗ ਵਧੀਆ ਲੱਗ ਰਹੀ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ ਜੀ। ਅਤੇ ਆਜੋ ਤੁਹਾਨੂੰ ਅੱਗੇ ਦਾ
ਲੈ ਵੀ ਸਾਥੀ ਪਿਆਰਿਓ, ਅੱਜ ਆਪਾਂ ਪਹੁੰਚੇ ਹਾਂ ਜੋਗੀ ਪੀਰਾਂ ਦੇ ਮੇਲੇ ਤੇ, ਜੋ ਜ਼ਿਲ੍ਹਾ ਮਾਨਸਾ ਦਾ ਬਹੁਤ ਹੀ ਮਸ਼ਹੂਰ ਮੇਲਾ ਹੈ ਜੀ। ਤੇ ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਤੇ ਦਿਖਾਵਾਂਗੇ ਤੁਹਾਨੂੰ ਅੱਜ ਰੰਗਾ ਰੰਗ ਪ੍ਰੋਗਰਾਮ ਜੋਗੀ ਪੀਰਾਂ ਦੇ ਮੇਲੇ ਤੇ। ਆਜੋ ਵੀ ਸਾਥੀਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ ਜੀ।
ਤਾਂ ਕਮੈਂਟ ਦੇ ਵਿੱਚ ਜੈ ਬਾਬਾ ਜੋਗੀ ਪੀਰ ਲਿਖਣਾ ਨਾ ਭੁੱਲਣਾ। ਹੁਣ ਸ਼ੁਰੂ ਕਰਦੇ ਹਾਂ ਕਿ ਅੱਗੇ ਰਿਆਸਤਾਂ ਹੁੰਦੀਆਂ ਨੂੰ ਲੈ ਕੇ ਚਾਹਲ ਵੰਸ਼ ਦੀ ਰਾਜ ਭੱਟੀ ਖਾਂ ਅਤੇ ਪਠਾਣੀ ਰਿਆਸਤਾਂ ਚਾਹਲਾਂ ਦੀ ਫੌਜ ਨੂੰ ਇਹਨਾਂ ਹਾਲਾਤਾਂ ਕਾਰਨ ਪਿੱਛੇ ਹਟਣਾ ਪਿਆ ਤਾਂ ਚਹਿਲਾਂ ਨੂੰ ਘਰ ਛੱਡਣੇ ਪੈ ਗਏ। ਅਖੀਰ ਚਹਿਲਾਂ ਨੂੰ ਪਠਾਣਾਂ ਨੂੰ ਆਪਣਾ ਮਾਮਲਾ ਤਰਨਾ ਮੰਨ ਲਿਆ ਅਤੇ ਰਾਜ ਕਰਨ ਲੱਗ ਪਏ। ਜਿਹੜੇ ਚਹਿਲ ਦੂਸਰੇ ਇਲਾਕੇ ਵਿੱਚ ਜਾ ਚਲੇ ਗਏ ਸਨ ਤਾਂ ਬਾਬਾ ਜੋਗੀ ਪੀਰ ਜੀ ਦੇ ਬਾਪ ਦਾ ਨਾਂ ਵਿਜੇਪਾਲ ਸੀ ਅਤੇ ਦਾਦਾ ਜੀ ਦਾ ਨਾਮ ਰਾਜਾ ਕੰਗ ਸੀ। ਵਿਜੇਪਾਲ ਨੂੰ ਭਰਾਵਾਂ ਨੇ ਰਾਜ ਭਾਗ ਦਾ ਹਿੱਸਾ ਨਾ ਦਿੱਤਾ ਅਤੇ ਵਿਜੇਪਾਲ ਜੀ ਇੱਕ ਫਕੀਰ ਸੀ ਜੋ ਕਿ ਪਰਮਾਤਮਾ ਰੂਪੀ ਸੀ, ਜਾ ਕੇ ਦੂਸਰੇ ਪਾਸੇ ਰਹਿਣ ਲੱਗ ਪਏ। ਉਹ ਫਕੀਰ ਕੋਲ ਇੰਦਰ ਪਰੀਆਂ ਦੀਆਂ ਪਰੀਆਂ ਤਲਾਅ ਵਿੱਚ ਆ ਕੇ ਇਸ਼ਨਾਨ ਕਰਕੇ ਜਾਂਦੀਆਂ ਸਨ। ਜਦ ਕਿ ਇੱਕ ਵਾਰ ਪਰੀਆਂ ਵਾਪਸ ਚਲੀਆਂ ਗਈਆਂ, ਇੱਕ ਪਰੀ ਆਸ਼ਰਮ ਦੇ ਵਿੱਚ ਫਕੀਰ ਕੋਲ ਰਹਿ ਗਈ। ਵਿਜੇਪਾਲ ਜੀ ਦਾ ਸੀ। ਫਕੀਰ ਨੇ ਪਰੀ ਨੂੰ ਸਹਿਮਤੀ ਨਾਲ ਵਿਜੇਪਾਲ ਜੀ ਦੇ ਪੁੱਤਰ ਨਾਲ ਸ਼ਾਦੀ ਕਰਾ ਦਿੱਤੀ। ਵਿਜੇਪਾਲ ਜੀ ਦਾ ਰਾਜ ਭਾਗ ਭਰਾਵਾਂ ਤੋਂ ਵਾਪਸ ਕਰਵਾ ਦਿੱਤਾ। ਵਿਜੇਪਾਲ ਜੀ ਦੇ ਘਰ ਚੇਤ ਦੀ ਮੱਸਿਆ ਤੋਂ 4 ਦਿਨ ਬਾਅਦ ਉਸ ਦੀ ਪਰੀ ਦੀ ਕੁੱਖੋਂ ਬਾਬਾ ਜੋਗੀ ਪੀਰ ਜੀ ਦਾ ਜਨਮ ਹੋਇਆ। ਆਪ ਜੀ ਦਾ ਬਚਪਨ ਦਾ ਨਾਮ ਅਜੇ ਜੋਗਾ ਸੀ। ਜਦੋਂ ਆਪ ਜੀ ਦੀ ਉਮਰ 10 ਸਾਲ ਦੀ ਹੋਈ ਤਾਂ ਆਪ ਜੀ ਮੁੰਡਿਆਂ ਨਾਲ ਖੇਡਣ ਚਲੇ ਜਾਂਦੇ ਸਨ। ਇੱਕ ਵਾਰ ਆਪ ਜੀ ਮਾਲ ਡੰਗਰ ਚਾਰਨ ਵਾਸਤੇ ਗਏ ਤਾਂ ਇੱਕ ਦਰਖਤ ਹੇਠ ਸੌਂ ਗਏ। ਸਮੇਂ ਨਾਲ ਦਰਖਤ ਦੇ ਛਾਂ ਲਾ ਲਓ, ਪਰਛਾਵੇਂ ਕਹਿ ਲਓ, ਭਾਵ ਸੂਰਜ ਦੇ ਘੁੰਮਣ ਦੇ ਨਾਲ ਇੱਧਰ ਉੱਧਰ ਚਲੇ ਜਾਂਦੇ ਹਨ। ਤਾਂ ਜਿੱਥੇ ਬਾਬਾ ਜੀ ਸੁੱਤੇ ਸੀ ਉਸ ਦਰਖਤ ਦੀ ਛਾਂ ਬਾਬਾ ਜੀ ਸੁੱਤੇ ਪਏ ਦੇ ਉੱਪਰ ਹੀ ਰਹੀ। ਤਾਂ ਬਾਬਾ ਜੋਗੀ ਪੀਰ ਜੀ ਨੇ ਰਾਜ ਭਾਗ ਬਾਗਡੋਰ ਤਾਂ ਆਪਣੀ ਆਪ ਜੀ ਨੇ ਪਠਾਣਾਂ ਨੂੰ ਮਾਮਲਾ ਦੇਣਾ ਬੰਦ ਕਰਤਾ। ਤਾਂ ਬਾਬਾ ਜੋਗੀ ਪੀਰ ਜੀ ਨੇ ਪਠਾਣਾਂ ਨੂੰ ਮਾਮਲਾ ਦੇਣਾ ਬੰਦ ਕਰ ਦਿੱਤਾ ਤੇ ਆਪਣੀ ਇੱਕ ਨੁੱਕਰ ਫੌਜ ਤਿਆਰ ਕਰ ਲਈ। ਆਪ ਜੀ ਨੇ ਸਮੁੱਚੇ ਢੰਗ ਨਾਲ ਰਾਜ ਕਰਨ ਲੱਗ ਪਏ। ਆਪ ਜੀ ਨੇ ਚਹਿਲਾਂ ਦੇ ਪਿੰਡ ਜਾ ਕੇ ਚਹਿਲਾਂ ਦੇ ਦੁੱਖ ਸੁੱਖ ਸੁਣਨੇ ਸ਼ੁਰੂ ਕਰ ਦਿੱਤੇ। ਜੋ ਚਹਿਲ ਦੂਰ ਦੁਰਾਡੇ ਜਾ ਕੇ ਵਸ ਗਏ ਸਨ ਤਾਂ ਆਪ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਕਾਣਾ ਲਾਂਗੜਾ ਬੱਚਾ ਪੈਦਾ ਨਹੀਂ ਹੋਵੇਗਾ। ਜੇਕਰ ਚਹਿਲ ਆਪਣੇ ਘਰੇ ਜੇਕਰ ਕੋਈ ਹੋਰ ਕਿਸੇ ਜਾਤੀ ਦੀਆਂ ਔਰਤਾਂ ਨਹੀਂ ਰੱਖਣਗੇ। ਪਠਾਣ ਰਿਆਸਤਾਂ ਨੇ ਜਰਨੈਲ ਰਿਆਗਤ ਖਾਂ, ਅਲਪਤ ਖਾਂ ਅਤੇ ਰੂਪ ਖਾਂ ਤੇ ਪੱਟੀ ਖਾਂ ਦੀ ਜਵਾਈ ਰੁਸਬਤ ਖਾਂ ਨੂੰ ਆਪਣੀਆਂ ਫੌਜਾਂ ਨਾਲ ਚਹਿਲਾਂ ਦੀ ਰਿਆਸਤ ਤੇ ਚੜ੍ਹਾਈ ਕਰ ਦਿੱਤੀ। ਇਹਨਾਂ ਨੇ ਚਹਿਲਾਂ ਦੀ ਰਿਆਸਤ ਤੇ ਚੜ੍ਹਾਈ ਕਰ ਦਿੱਤੀ। ਇੱਧਰ ਰਾਜਾ ਜੋਗੀ ਪੀਰ ਜੀ ਆਪਣੇ ਜਰਨੈਲਾਂ ਮਾਰੀ ਭੰਗ ਅਤੇ ਫੱਤਾ ਸਮੇਤ ਆਪਣੀ ਫੌਜ ਨੂੰ ਲੈ ਕੇ ਯੁੱਧ ਦੇ ਵਿੱਚ ਮੈਦਾਨ ਦੇ ਵਿੱਚ ਆ ਗਏ। ਇੱਕ ਪਾਸੇ ਚਾਰ ਰਿਆਸਤਾਂ ਦੀਆਂ ਫੌਜਾਂ ਸਨ, ਇੱਕ ਪਾਸੇ ਚਾਹਲਾਂ ਦੀ ਫੌਜ ਸੀ। ਤਾਂ ਘਸਮਾਨ ਯੁੱਧ ਹੋਇਆ, ਲਾਸ਼ਾਂ ਦੇ ਢੇਰ ਲੱਗ ਪਏ, ਧਰਤੀ ਲਹੂ ਲੁਹਾਨ ਹੋ ਗਈ, ਲਾਲੋ ਲਾਲ ਹੋ ਗਈ। ਸੂਰਮੇ ਵੱਧ ਤੋਂ ਵੱਧ ਲੜ ਰਹੇ ਸਨ। ਤਾਂ ਰਾਜਾ ਜੋਗੀ ਪੀਰ ਜੀ ਦੁਸ਼ਮਣ ਫੌਜਾਂ ਦੇ ਘੇਰੇ ਵਿੱਚ ਆ ਜਾਂਦੇ ਹਨ। ਤਾਂ ਕਿਸੇ ਸੂਰਮੇ ਦੀ ਤਲਵਾਰ ਨਾਲ ਰਾਜਾ ਜੋਗੀ ਪੀਰ ਜੀ ਦਾ ਸੀਸ ਲੱਥ ਗਿਆ। ਘੇਰੇ ਵਿੱਚ ਖੜੇ ਧੜ ਨਾਲ ਦੁਸ਼ਮਣ ਫੌਜਾਂ ਨਾਲ ਲੜਨ ਲੱਗ ਪਏ। ਤਾਂ ਫੌਜਾਂ ਮੈਦਾਨ ਛੱਡ ਕੇ ਭੱਜ ਗਈਆਂ। ਤਾਂ ਪਠਾਣਾ ਭੱਜਦੇ ਜਾਂਦੇ ਹੋਏ ਕਹਿ ਰਹੇ ਸਨ, ਜੋਗੀਆ ਨਾ ਮਾਰੀਂ, ਅਸੀਂ ਤੈਨੂੰ ਪੀਰ ਕਰਕੇ ਮੰਨਾਂਗੇ, ਨਾ ਮਾਰੀਂ। ਇਸ ਜੰਗ ਤੋਂ ਬਾਅਦ ਪੀਰ ਜੀ ਦੇ ਨਾਮ ਨਾਲ ਜੋਗੀ ਪੀਰ ਦਾ ਮੇਲਾ ਲੱਗਣ ਲੱਗ ਪਿਆ। ਇਸ ਜੰਗ ਤੋਂ ਬਾਅਦ ਬਹੁਤ ਸਾਰੇ ਪਠਾਨ ਚਹਿਲਾਂ ਦੇ ਅਧੀਨ ਹੋ ਗਏ। ਬਾਬਾ ਜੀ ਦਾ ਇਹ ਸਥਾਨ ਪਿੰਡ ਰੱਲਾ ਮਾਨਸਾ ਜ਼ਿਲ੍ਹਾ ਦੇ ਨਜ਼ਦੀਕ ਹੈ। ਇਹ ਸਥਾਨ ਤਕਰੀਬਨ 250 ਜ਼ਮੀਨ ਰਕਬੇ ਵਿੱਚ ਜੰਗਲ ਹੈ। ਇੱਕ ਵਾਰ ਬੀਕਾਨੇਰ ਦਾ ਸਾਹੂਕਾਰ, ਜਿਸ ਦੇ ਘਰ ਕੋਈ ਵੀ ਔਲਾਦ ਨਹੀਂ ਸੀ, ਮਾਤਾ ਜੀ ਦੇ ਦਰਬਾਰ ਸੁੱਖਣਾ ਸੁੱਖਣ ਲਈ ਕਾਫੀ ਸੰਗਤਾਂ ਨਾਲ ਪਹਾੜ ਵੱਲ ਜਾ ਰਿਹਾ ਸੀ। ਜਦ ਇਹ ਕਾਫਲਾ ਚੱਲਦਾ ਚੱਲਦਾ ਇਸ ਸਥਾਨ ਕੋਲ ਦੀ ਲੰਘਦਾ ਹੈ ਤਾਂ ਸੁੱਕੀ ਥਾਂ ਗੱਡੇ ਖੁੱਭ ਗਏ। ਇੱਕ ਕੌਕਤ ਦੇਖ ਕੇ ਸੰਗਤਾਂ ਹੈਰਾਨ ਹੋ ਗਈਆਂ। ਇਸ ਦੌਰਾਨ ਸਾਹੂਕਾਰ ਨੂੰ ਆਵਾਜ਼ ਪਈ ਕਿ ਤੁਹਾਨੂੰ ਅੱਗੇ ਜਾਣ ਦੀ ਲੋੜ ਨਹੀਂ ਹੈ, ਤੁਹਾਨੂੰ ਸੁੱਖਣਾ ਇੱਥੇ ਹੀ ਪੂਰੀ ਹੋਵੇਗੀ। ਇਹ ਵੀ ਦੂਰ ਪੈ ਗਿਆ। ਸਾਡੀ ਬਣਾਈ ਆਸ਼ਰਮ ਵਿੱਚ ਰਾਤ ਇੱਥੋਂ ਕੱਟੋ। ਤਾਂ ਇਸੇ ਥਾਂ ਉੱਤੇ ਇਸੇ ਸਰਾਂ ਦੇ ਉੱਪਰ ਰਾਤ ਕੱਟੋ ਅਤੇ ਇੱਥੇ ਛੋਟਾ ਜਿਹਾ ਟੋਆ ਪੱਟੋ ਤਾਂ ਸੋਮਾ ਨਿਕਲ ਆਵੇਗਾ। ਤਾਂ ਛੋਟਾ ਜਿਹਾ ਟੋਆ ਪੱਟੋ ਕਿ ਪਾਣੀ ਨਿਕਲ ਆਊਗਾ। ਤਾਂ ਸਾਹੂਕਾਰ ਨੇ ਇਸ ਤਰ੍ਹਾਂ ਹੀ ਕੀਤਾ। ਸਮਾਂ ਪੈ ਕੇ ਸਾਹੂਕਾਰ ਦੇ ਘਰ ਦੇ ਵਿੱਚ ਪੁੱਤਰ ਪੈਦਾ ਹੋਏ। ਸਾਹੂਕਾਰ ਨੇ ਬਾਬਾ ਜੀ ਦਾ ਪੱਕਾ ਮੰਦਰ ਬਣਵਾਇਆ। ਬਾਅਦ ਵਿੱਚ ਪਟਿਆਲੇ ਦੀ ਮਹਾਰਾਣੀ ਦੇ ਬੱਚਾ ਨਾ ਹੋਣ ਕਰਕੇ ਸੁੱਖਣਾ ਸੁੱਖੀ ਕੀ ਹੈ, ਬਾਬਾ ਜੋਗੀ ਪੀਰ ਜੀ ਮੇਰੇ ਘਰ ਇੱਕ ਬੱਚਾ ਹੋਵੇ ਤਾਂ ਮੈਂ ਇਹ ਮੰਦਰ ਦੀ ਸੇਵਾ ਪਟਿਆਲੇ ਦੀ ਮਹਾਰਾਣੀ ਨੇ ਕਰਵਾਈ ਅਤੇ 3 ਮੰਜ਼ਲਾ ਮੰਦਰ ਬਣਾਇਆ, ਜਿਸ ਨੂੰ ਬਾਬੇ ਦਾ ਬੁਲੰਦ ਕਿਹਾ ਜਾਂਦਾ ਹੈ। ਤੇ ਬਹੁਤ ਹੀ ਵਧੀਆ ਜੋ ਉਰੇ ਸੰਗਤਾਂ ਪਹੁੰਚਦੀਆਂ ਨੇ ਤੇ ਕਈ ਸਵੇਰੇ 3 ਦਿਨ ਇਹ ਮੇਲਾ ਭਰਦਾ ਜੀ, ਜਿੱਥੇ ਸੰਗਤਾਂ ਆ ਕੇ ਰਾਤ ਵੀ ਕੱਟਦੀਆਂ ਨੇ, ਚੌਂਕੀ ਭਰਦੀਆਂ ਨੇ। ਕੋਈ ਸਵੇਰੇ ਆ ਕੇ ਸ਼ਾਮ ਨੂੰ ਆਪਣੇ ਘਰਾਂ ਵੱਲ ਵਾਪਸ ਜਾਂਦਾ ਹੈ। ਤਾਂ ਅੱਜ ਵੀ ਬਾਬਾ ਜੀ ਦੀ ਯਾਦ ਵਿੱਚ 2 ਮੇਲੇ ਲਗਾਏ ਜਾਂਦੇ ਹਨ। ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਦਰਸ਼ਨ ਕਰਦੀਆਂ ਹਨ। ਮਾਨਸਾ ਤੋਂ 15 ਕਿਲੋਮੀਟਰ ਦੀ ਦੂਰੀ ਤੇ ਹੈ। ਦੁਆਬਾ ਅਤੇ ਜਲੰਧਰ ਇਲਾਕੇ ਦੇ ਲੋਕ ਬਹੁਤ ਹੀ ਜ਼ਿਆਦੇ ਆਉਂਦੇ ਹਨ। ਇਸ ਸਥਾਨ ਤੇ ਇਹ ਪ੍ਰੋਗਰਾਮ ਮੇਲੇ ਵਿੱਚ ਟੂਰਨਾਮੈਂਟ ਕਰਵਾਏ ਜਾਂਦੇ ਹਨ, ਲੰਗਰ ਵੀ ਲਗਾਏ ਜਾਂਦੇ ਹਨ। ਤਾਂ ਵੱਖ-ਵੱਖ ਪਿੰਡਾਂ ਤੋਂ ਇੱਥੇ ਆ ਕੇ ਲੰਗਰ ਵੀ ਲਗਾਏ ਜਾਂਦੇ ਹਨ। ਪਾਣੀ ਦੀਆਂ ਛਬੀਲਾਂ, ਮਿੱਠੇ ਪਾਣੀ ਤੇ ਵੱਖ-ਵੱਖ ਦੇਰੋਂ ਨੂੜੋਂ ਸੰਗਤਾਂ ਆਉਂਦੀਆਂ ਹਨ। ਆਪਣੇ ਟਰੈਕਟਰ, ਟਰਾਲੀਆਂ, ਵੱਖ-ਵੱਖ ਤਰ੍ਹਾਂ ਦੀਆਂ ਗੱਡੀਆਂ ਲੈ ਕੇ। ਉਰੇ ਰਹਿਣ ਦਾ ਬਹੁਤ ਹੀ ਜ਼ਿਆਦਾ ਪ੍ਰਬੰਧ ਹੈ ਜੀ। ਤਾਂ ਕਿਸੇ ਵੀ ਤਰੀਕੇ ਦੀ ਕੋਈ ਵੀ ਉਰੇ ਕੋਈ ਪਰੇਸ਼ਾਨੀ ਨਹੀਂ ਹੈ। ਤਾਂ ਹਰ ਇੱਕ ਪ੍ਰਕਾਰ ਦੀ ਬਹੁਤ ਹੀ ਤਰੀਕੇ ਨਾਲ ਉਰੇ ਸੰਗਤਾਂ ਆਉਂਦੀਆਂ ਹਨ, ਉਹਨਾਂ ਦੀ ਤਰੀਕੇ ਨਾਲ ਦੇਖਭਾਲ ਕੀਤੀ ਜਾਂਦੀ ਹੈ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਤਾਂ ਉਰੇ ਜਦੋਂ ਸੰਗਤਾਂ ਮੱਥਾ ਟੇਕ ਕੇ ਬਾਹਰ ਵੱਲ ਆਉਂਦੀਆਂ ਹਨ ਤਾਂ ਉਹਨਾਂ ਵੱਲੋਂ ਜੋ ਸੰਗਤਾਂ ਵੱਲੋਂ ਡੱਬੇ ਮਠਿਆਈਆਂ ਸੁੱਖੀਆਂ ਜਾਂਦੀਆਂ ਨੇ, ਤਾਂ ਉਰੇ ਆ ਕੇ ਉਹ ਇਹਨਾਂ ਸੇਵਾਦਾਰਾਂ ਨੂੰ ਫੜਾਉਂਦੀਆਂ ਹਨ। ਤਾਂ ਇਹਨਾਂ ਸੇਵਾਦਾਰਾਂ ਵੱਲੋਂ ਇਹ ਰਲਵਾਂ ਭੋਗ ਸੰਗਤਾਂ ਦੇ ਵਿੱਚ ਵਰਤਾਇਆ ਜਾਂਦਾ ਹੈ। ਤਾਂ ਜੋ ਵੀ ਇਸ ਸਥਾਨ ਤੇ ਸੇਵਾਦਾਰ ਸੰਗਤਾਂ ਹਰੇਕ ਪ੍ਰਕਾਰ ਦਾ ਇਨਸਾਨ ਉਰੇ ਪਹੁੰਚਦਾ ਹੈ ਤਾਂ ਬਾਬਾ ਜੋਗੀ ਪੀਰ ਜੀ ਉਹਨਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਦੀਆਂ ਸੁੱਖਾਂ ਪੂਰੀਆਂ ਹੋਣ ਜੀ। ਤੇ ਇਸ ਸਥਾਨ ਦੇ ਉੱਪਰ ਹਰੇਕ ਸੁੱਖਣਾ ਪੂਰੀ ਹੁੰਦੀ ਹੈ। ਤਾਂ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਅਤੇ ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹੋਰ ਵੀ ਜਾਣਕਾਰੀ ਦਿੰਦੇ ਰਹਾਂਗੇ। ਤਾਂ ਬਹੁਤ ਹੀ ਤਦਾਦ ਦੇ ਵਿੱਚ ਸੰਗਤਾਂ ਦਾ ਹੜ੍ਹ ਆਉਂਦਾ ਹੈ ਜੀ ਉਰੇ। ਤਾਂ 3 ਦਿਨ ਲਗਾਤਾਰ ਮੇਲਾ ਭਰਦਾ ਹੈ। ਤਾਂ ਵੱਖ-ਵੱਖ ਸੇਵਾਦਾਰ ਵੱਲੋਂ ਆਪਣੀ ਆਪਣੀਆਂ ਜਗ੍ਹਾ ਤੇ ਸੇਵਾ ਨਿਭਾਈ ਜਾਂਦੀ ਹੈ ਅਤੇ ਵੱਖ-ਵੱਖ ਲੰਗਰਾਂ ਵਾਲੇ ਵੀਰਾਂ ਵੱਲੋਂ, ਕਮੇਟੀਆਂ ਵੱਲੋਂ। ਤੇ ਇਹ ਤੁਸੀਂ ਸਾਹਮਣੇ ਜੋ ਬਾਬਾ ਜੀ ਦੀ ਬੁਲੰਦ, ਇਹਨੂੰ ਬੁਲੰਦ ਕਿਹਾ ਜਾਂਦਾ ਹੈ ਜੀ, ਜੋ ਕਿ ਇਹ 3 ਮੰਜ਼ਲੀ ਬੁਲੰਦ ਬਣਾਈ ਗਈ ਹੈ। ਤਾਂ ਲੋਕ ਇਸ ਦੇ ਵਿੱਚ ਜੋ ਇਹਦਾ ਫਰੰਟ, ਮੇਨ ਫਰੰਟ ਹੈ, ਤਾਂ ਉਹਦੇ ਵਿੱਚ ਨਿੰਮ ਬੰਨ੍ਹਦੇ ਹਨ। ਤਾਂ ਬੁਲੰਦ ਦੇ ਵਿੱਚ ਆਪਣੀਆਂ ਸੁੱਖਣਾ ਸੁੱਖਦੇ ਹਨ ਕੋਈ ਉੱਪਰ ਜਾ ਕੇ। ਤਾਂ ਇਹਦਾ ਬਹੁਤ ਹੀ ਹੁਣ ਕੰਮ ਚੱਲ ਰਿਹਾ ਹੈ ਜੀ। ਤੇ ਗੰਢ ਜੋੜੇ, ਕੋਈ ਘਰਾਂ ਦੀ ਸੁੱਖ, ਕੋਈ ਵੱਖ-ਵੱਖ ਤਰੀਕੇ ਦੀਆਂ ਸੁੱਖਾਂ ਲੈ ਕੇ ਉਰੇ ਪਹੁੰਚਦੇ ਹਨ। ਤਾਂ ਆਪਾਂ ਬੁਲੰਦ ਦੇ ਅਗਲੇ ਆਲੇ ਦੁਆਲੇ ਤੁਹਾਨੂੰ ਲੈ ਕੇ ਚੱਲਦੇ ਹਾਂ। ਤਾਂ ਬਣੇ ਰਹੋ ਵੀਡੀਓ ਤੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਬਾਬਾ ਜੋਗੀ ਪੀਰ ਜੀ ਕੀ ਜੈ। ਲੈ ਵੀ ਸਾਥੀਓ, ਆਪਾਂ ਆਲੇ ਦੁਆਲੇ ਚੱਲਦੇ ਹਾਂ, ਤੁਸੀਂ ਦੇਖ ਰਹੇ ਹੋ ਤਾਂ ਜੋ ਇਸ ਬੁਲੰਦ ਦੇ ਉੱਪਰ ਹੁਣ ਵੀ ਕੰਮ ਚੱਲ ਰਿਹਾ। ਤੇ ਇਹ ਸਾਹਮਣੇ ਇੱਕ ਨਿਸ਼ਾਨ ਲਗਾਇਆ ਹੋਇਆ ਜੋ ਕਿ ਗੰਢ ਜੋੜਾ ਆਉਂਦਾ ਤਾਂ ਮੱਥਾ ਟੇਕਦਾ, ਜੋ ਉਸ ਦੇ ਨਾਲ ਉਹਦਾ ਪਰਿਵਾਰ, ਉਹਦੇ ਸਾਥੀ, ਰਿਸ਼ਤੇਦਾਰ ਆਉਂਦੇ ਹਨ। ਤਾਂ ਜਦੋਂ ਗੰਢ ਜੋੜਾ ਇਸ ਦੇ ਉੱਪਰ ਫੇਰੀ ਜਾਂ ਗੇੜਾ ਦਿੰਦਾ ਹੈ ਤਾਂ ਕੁਝ ਰਿਸ਼ਤੇਦਾਰ ਤਾਂ ਦੇਖਿਆ ਅੱਜ ਤੁਸੀਂ ਦੇਖ ਵੀ ਰਹੇ ਹੋ, ਤਾਂ ਐ ਕਣਕ ਦੇ ਦਾਣੇ ਉਹਨਾਂ ਦੇ ਉੱਪਰ ਦੀ ਡੇਗਦੇ ਹਨ। ਕਿਉਂਕਿ ਪੁੱਛਿਆ ਵੀ ਤਾਂ ਇੱਕ ਦੋ ਨੂੰ ਪਤਾ ਲੱਗਿਆ ਕਿ ਵੈਸੇ ਤਾਂ ਜੇ ਫੁੱਲ ਡੇਗੇ ਜਾਣ ਤਾਂ ਬਹੁਤ ਵਧੀਆ, ਕਣਕ ਦੇ ਦਾਣੇ ਪੈਰਾਂ ਦੇ ਵਿੱਚ ਰੁਲਦੇ ਹਨ। ਤਾਂ ਵੱਖ-ਵੱਖ ਕਿਉਂਕਿ ਜੋ ਪ੍ਰਬੰਧਕਾਂ ਵੱਲੋਂ, ਸੇਵਾਦਾਰ ਵੱਲੋਂ ਐਤਕੀ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸੀ ਤੇ ਹਰ ਇੱਕ ਥਾਵੇਂ ਬੋਰੀ, ਗੱਟੇ, ਬਾਲਟੀਆਂ ਰੱਖੀਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚ ਤੁਸੀਂ ਆਪਣਾ ਜੋ ਸੁੱਖਣਾ ਸੁੱਖ ਕੇ ਪ੍ਰਸਾਦ ਵਗੈਰਾ ਚੜਾਉਂਦੇ ਹੋ ਤਾਂ ਉਹਨਾਂ ਦੇ ਵਿੱਚ ਸਾਂਭ ਸੰਭਾਲ ਰੱਖੀ ਜਾਵੇ, ਪਰ ਫੇਰ ਵੀ ਲੋਕ ਨਹੀਂ ਹਟਦੇ। ਤਾਂ ਇਹ ਬਾਬਾ ਜੀ ਦੀ ਦੇਹ ਹੈ ਜੀ, ਜਿੱਥੇ ਕਹਿੰਦੇ ਨੇ ਦੇਹ ਹੈ, ਤਾਂ ਦੇਹ ਦੇ ਉੱਤੇ ਲੋਕ ਸੰਗਤਾਂ ਕੋਈ ਦੁੱਧ, ਜਿਨ੍ਹਾਂ ਦੇ ਪੁੱਤਰ ਹੁੰਦਾ ਹੈ ਉਹ ਭੇਲੀਆਂ ਗੁੜ ਲੈ ਕੇ ਆਉਂਦੇ ਨੇ, ਕੋਈ ਵੱਖ-ਵੱਖ ਤਰੀਕੇ ਦੇ ਸਮਾਨ ਜੋ ਲੈ ਕੇ ਆਉਂਦੇ ਨੇ, ਡੱਬੇ, ਮਠਿਆਈਆਂ, ਤਾਂ ਉਰੇ ਮੱਥਾ ਵੀ ਟੇਕਦੇ ਨੇ। ਤਾਂ ਉਰੇ ਦੇ ਪ੍ਰਬੰਧਕਾਂ ਵੱਲੋਂ ਬਹੁਤ ਹੀ ਪ੍ਰੇਮ ਦੇ ਨਾਲ ਸਮਝਾ ਕੇ ਲੋਕਾਂ ਨੂੰ ਉਸ ਤਰੀਕੇ ਨਾਲ ਦੱਸਿਆ ਜਾਂਦਾ ਹੈ ਕਿ ਉੱਪਰ ਦੀ ਪਰਿਕਰਮਾ ਕਰਦੇ ਰਹੋ ਤਾਂ ਜਾਂਦੇ ਰਹੋ, ਤਾਂ ਕੋਈ ਵਸਤੂ ਮਠਿਆਈ ਵਾਲੀ ਨਾ ਡਿੱਗ।
ਲੰਘੇ ਜੋ ਭਾਈ, ਆਇਆ ਜੋ ਮੱਥਾ ਟੇਕ ਲਓ ਤੁਸੀਂ, ਐ ਮੱਥਾ ਟੇਕ ਲਓ, ਆਜੋ, ਐ ਟੇਕ ਲਓ ਮੱਥਾ, ਐ ਮੱਥਾ ਟੇਕ ਲਓ ਭਾਈ।
ਕੀ ਚੀਜ਼ ਬੋਲਦੇ ਨੇ ਜੀ?
ਇਹ ਬਾਬਾ ਹੈ, ਬਾਬੇ ਦੀ ਦੇਹ ਹੈ।
ਅੱਛਾ, ਬਾਬੇ ਦੀ ਦੇਹ ਹੈ ਜੀ।
ਲੰਘ ਜਾਓ ਭਾਈ, ਲੰਘ ਜਾਓ, ਲੰਘ ਜਾਓ।
ਆਜੋ ਆਜੋ ਭੈਣ ਜੀ, ਜੈ ਮਹਾਰਾਜ ਕਿਰਪਾ ਕਰੇ।
ਚੱਲੋ ਜੀ, ਗਲਾਸ ਚੱਕੋ ਆਪਣੇ ਗਲਾਸ ਉੱਪਰ ਉੱਪਰ ਰੱਖੋ ਵੀਰ ਬਣ ਕੇ। ਇੱਧਰਲੇ ਗਲਾਸ ਇੱਧਰ ਹੀ ਰੱਖੋ ਜੀ, ਇੱਧਰ ਜੀ ਬੇਨਤੀ ਹੈ, ਇੱਧਰਲੇ ਗਲਾਸ ਇੱਧਰ ਹੀ ਰੱਖ ਕੇ ਜਾਓ। ਆਜੋ ਜੀ ਆਜੋ, ਠੰਡਾ ਠੰਡਾ ਜਲ ਜੀਰਾ ਜੀ, ਆਜੋ ਆਜੋ ਜੀ ਆਜੋ, ਠੰਡਾ ਠੰਡਾ ਜਲ ਜੀਰਾ। ਅੱਗੇ ਅੱਗੇ ਲੰਘੀ ਚੱਲੋ ਮਾਤਾ।